ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਚਾਰ ਝੋਟੀਆਂ ਸੇਲ ਆ, ਬਹੁਤ ਬਹੁਤ ਚੰਗੀ ਕੁਆਲਿਟੀ ਤੇ ਚੰਗੀਆਂ ਝੋਟੀਆਂ। ਅੱਜ ਅੱਜ ਇੱਕ ਮੀਣੀ ਝੋਟੀ ਵੀ ਹੈਗੀ ਆ ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਅੱਜ ਫੇਰ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਆਜੋ ਬਾਠ ਸਾਹਿਬ ਹੋਣਾ ਨਾਲ ਕਰਦੇ ਆ ਜੀ ਗੱਲਬਾਤ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ।
ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਬੜੀ ਕਿਰਪਾ ਵਾ, ਮੰਤਰੀ ਸਾਹਿਬ ਹੋਣੀ ਮੈਂ ਲੈ ਗਏ ਆਪਣੇ ਕੋਲ ਬੱਬੇ ਵਾਲੀ ਸਾਹਿਬ।
ਹਾਂਜੀ ਹਾਂਜੀ।
ਹੋਰ ਮਾਲ ਭੈਣ ਭਰਾ ਬੜੇ, ਇੱਕ ਵੀਰ ਆਇਆ ਸੀ ਸਿੱਧੂ ਮੂਸੇ ਵਾਲੇ ਦੇ ਪਿੰਡਾਂ ਦੇ ਲਾਗੋਂ ਦਾ, ਮਾਨਸਾ ਦਾ, ਉਹ ਰਾਤੀ ਲੈ ਗਿਆ ਇੱਕ ਝੋਟੀ।
ਹਾਂਜੀ, ਮਾਨਸਾ ਤੋਂ। ਹਾਂਜੀ।
ਮਾਲ ਇਦਾਂ ਹੀ, ਚਲੋ ਭੈਣ ਭਰਾ ਸਾਰੇ ਹੀ ਆ ਕੇ ਤਸੱਲੀਆਂ ਕਰ ਕਰਕੇ ਫੇਰ ਮਈਆਂ ਖੜੀਆਂ।
ਹਾਂਜੀ।
ਤੇ ਆਪਣੀ ਵੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਭੈਣ ਭਰਾ ਆ ਕੇ ਚਵਾ ਕੇ ਖੜਨ।
ਹਾਂਜੀ।
ਆਪਣਾ ਬਾਠ ਸਾਹਿਬ ਜੀ ਇਦਾਂ ਵਾ ਵੀ ਆਪਣਾ ਚੈਨਲ ਵਾ ਆਪਣਾ, ਤੇ ਕੋਈ ਮਈਆਂ ਨੂੰ ਆਪਾਂ ਟਾਈਮ ਨਹੀਂ ਗਾ ਲਾਉਂਦੇ। ਕੋਈ ਆਪਾਂ ਨੂੰ ਜੇ ਉਲਾਂਭਾ ਆਊਗਾ ਤੇ ਕੋਈ ਇਹ ਥੋੜਾ ਵੀ ਆਪਾਂ ਆਪਾਂ ਨਾ ਜਵਾਬ ਦਈਏ ਜਾਂ ਚੈਨਲ ਵਾਲਾ ਨਾ ਜਵਾਬ ਦੇਵੇ। ਇੱਥੇ ਆਪਣਾ ਕਾਰੋਬਾਰ ਹੀ ਆ, ਜਿੰਨਾ ਆਪਾਂ ਸਾਫ਼ ਕਰਾਂਗੇ ਉਨਾ ਹੀ ਚੱਲੂਗਾ, ਇਹ ਉਨਾ ਹੀ ਚੱਲੂਗਾ।
ਉਹਨਾਂ ਚੱਲੂ।
ਤੇ ਆਪਣੀ ਕੋਸ਼ਿਸ਼ ਇਹੋ ਰਹਿੰਦੀ ਆ ਵੀ ਆ ਕੇ ਵੇਖ ਕੇ ਫਿਰ ਡੰਗਰ ਖੜੋ। ਤੇ ਭੈਣ ਭਰਾ ਜਿਹੜੇ ਅੱਗੇ ਖਾਂਦੇ ਆ, ਉਹ ਅੱਖਾਂ ਮੀਟ ਮੀਟ ਕੇ ਲਈ ਜਾਂਦੇ ਜੀ, ਕਿਉਂਕਿ ਆਪਣਾ ਕੰਮ ਸਾਫ਼ ਸੁਥਰਾ ਤੇ ਵਧੀਆ। ਤੇ ਇਦਾਂ ਹੀ ਕੰਮ ਮਾਲਕ ਚਲਾਉਂਦਾ ਰਵੇ ਸੱਚੇ ਪਾਤਸ਼ਾਹ। ਤੇ ਆਓ ਆ ਮੀਣੀ ਝੋਟੀ ਹੈ, ਰਹਿਣ ਦੇ ਜੱਗੀ, ਸਿੰਗਲ ਆ,
ਮੀਣੀ ਝੋਟੀ ਆ ਵੇਖੋ ਜਗੀ ਖਲੇ ਸਿੰਘ ਲਾਓ
ਦੋਵੇਂ ਸਿੰਗਲ ਦੇ, ਦੋਵੇਂ ਸਿੰਗਲ ਦੇ।
ਦੋਵੇਂ ਸਿੰਗਲ ਦੇ।
ਦੋਵੇਂ ਸਿੰਘ ਹਿਲਦੇ ਆ।
ਦੂਜਾ ਸੂਆ ਤੇ ਛੇ ਦੰਦ ਆ ਤੇ ਚੌਥਾ ਦਿਨ ਸੂਈ ਨੂੰ ਆ, ਤੇ ਚੌਥਾ ਦਿਨ ਸੂਈ ਨੂੰ ਆ।
ਠੀਕ ਠੀਕ
ਤੇ ਇਸ ਵੇਲੇ ਸੱਚਾਈ ਵਾਲਾ ਗਿਆਰਾਂ ਲੀਟਰ ਬੋਲਾ ਵਾ ਤੇ ਪੰਦਰਾਂ ਲੀਟਰ ਝੋਟੀ ਦੁੱਧ ਕਰੂਗੀ ਜੱਗੀ।
ਠੀਕ।
ਤੋਰ
ਖੋਲ ਦੇ ਜਗੀ।
ਸੀਲ ਠੰਡੀ ਬੜੀ, ਇਹ ਗੱਲ ਬਹੁਤ ਟੌਪ ਕੁਆਲਿਟੀ
ਤੋਰ ਜੱਗੀ, ਬਹੁਤ ਟੌਪ ਦੀ ਝੋਟੀ ਆ, ਬਹੁਤ ਸਰੀਰ ਸਰਾਰ ਬੜਾ ਚੰਗਾ।
ਆ ਵੇਖੋ ਦੋਵੇਂ ਮੀਨ ਹਿਲਦੇ ਆ ਤੇ ਚੰਗੀ ਕੁਆਲਿਟੀ ਥਣ ਲੇਵਾ ਵੇਖੋ ਗਾਂਹ ਪਛਾਂ ਲੱਗੀ ਆ।
ਦੋਵੇਂ ਹੀ। ਹਾਂਜੀ ਹਾਂਜੀ,
ਇੱਧਰ ਵੇਖੋ,
ਐ ਚੰਗੀ ਆ ਟੌਪ ਕਲਾਸ ਦੀ ਮਿਨੀ, ਮਿਨੀ ਸਭ ਨੂੰ ਟੌਪ ਕਲਾਸ ਦੀ ਆ ਇਹ।
ਇੱਧਰ ਵੇਖੋ, ਇੱਧਰ ਵੇਖੋ,
ਮੀਣੀ ਬਿਊਟੀ 'ਚ ਵੀ ਫੁੱਲ ਤੇ ਸਰੀਰ ਪੱਖੋਂ ਵੀ ਚੰਗੀ ਤੇ ਥਣ ਚੱਡਾ ਤੇ ਚਵਾਈ ਵੀ ਆਂਦੀ ਮੈਨੂੰ ਹੀ ਲੱਗੀ ਆ, ਤੇ ਚਵਾਈ ਵੀ ਆਂਦੀ ਮੈਨੂੰ ਹੀ ਲੱਗੀ ਆ।
ਆ ਵੇਖੋ, ਵੇਖੋ ਸਾਰ ਇੱਧਰ
ਸੱਚਾਈ ਵਾਲਾ ਦੁੱਧ ਦਸ ਤੋਂ ਗਿਆਰਾਂ ਲੀਟਰ ਬੋਲਾ ਵਾ।
ਬੋਲਾ ਜਿੰਨਾ ਲੇਵਾ ਚੌਦਾਂ ਪੰਦਰਾਂ ਵੀ ਕਹਿ ਸਕਦੇ।
ਹਾਂ, ਪੰਦਰਾਂ ਤੇ ਕਰੂਗੀ ਮੈਂ ਤੇ
ਹਾਂ
ਬਿਊਟੀ ਵੇਖੋ ਕਿੰਨੀ ਸੋਹਣੀ ਬਿਊਟੀ ਵੇਖੋ, ਐ ਦੋਵੇਂ ਸਿੰਗਲ
ਪੰਦਰਾਂ ਹੱਸ ਕੇ ਕਰੂਗੀ। ਵੇਖੋ ਪਿਓਰ ਇਹਨੂੰ ਮੀਣੀ ਕਹਿੰਦੇ ਆ,
ਹਾਂ
ਦੇ ਆ, ਦੋਵੇਂ ਦੋਵੇਂ ਸਿੰਗਲ
ਵੀ ਇਹਨੂੰ ਮੀਣੀ ਕਹਿੰਦੇ ਆ, ਚੱਪਾ ਚੱਪਾ ਮੀਨ।
ਹਾਂ ਮਾੜਾ ਜਿਹਾ ਕੀ ਕਰ
ਕਈ ਬੰਦੇ ਕਹਿੰਦੇ ਆ ਭਾਜੀ ਮੀਣੀ ਮੈਂ ਤੇ ਚੱਪਾ ਚੱਪਾ ਸਿੰਗਾਂ ਵਾਲੀ ਹੋਵੇ।
ਆ ਵੇਖੋ,
ਆ ਜੇ ਨਾੜੂ ਤੇ
ਤੇ ਸਰੀਰ ਪੱਖੋਂ ਚੰਗੀ, ਇੱਧਰ ਵੇਖੋ, ਇਹ ਨਹੀਂ ਵੀ ਕੋਈ ਲਿੱਸੀ ਫਿੱਕੀ ਆ। ਵੇਖੋ ਸਰੀਰ ਵੀ ਵਿਖਾ ਲਓ,
ਇੱਧਰ ਵੇਖੋ, ਪਿੱਠ ਪੂਰਾ ਚੈੱਕ ਕਰੋ ਤੇ ਥੱਲੇੋਂ ਲੇਵੇ ਵੇਖੋ।
ਹਾਂਜੀ, ਸਰੀਰ ਵੀ ਐ ਗੁੰਦਵੀਂ ਪਈ ਆ,
ਥਾਪੀ ਇਸ ਚੀਜ਼ ਤੇ ਥਾਪੀ ਹੋਈਦੀ ਆ।
ਆ ਵੇਖੋ, ਇੱਧਰ ਵੇਖੋ,
ਆਹ ਵੇਖੋ ਬਸ ਇਹ ਇਹੋ ਜਿਹੀ ਚੀਜ਼, ਮੇਰੀ ਗੱਲ ਸੁਣੋ, ਮੈਂ ਕਈ ਵਾਰੀ
ਗੁੰਦਵੀਂ ਪਈ ਆ
ਆ ਬੱਚਾ
ਆਖਿਆ ਵਾ, ਇਹੋ ਜਿਹੀ ਚੀਜ਼ ਪੈਸੇ ਵੀ ਪਾਈ ਫਿਰੀਏ ਨਾ ਜੇਬ ਦੇ ਵਿੱਚ ਪਰਲੇ ਕਿਤੇ ਬੰਨ ਕੇ,
ਬੱਚਾ।
ਆਠਾ ਵੀ ਇਹੋ ਜਿਹੀ ਚੀਜ਼ ਪੈਸੇ ਵੀ ਜੇਬ 'ਚ ਪਾਈ ਫਿਰੀਏ ਤੇ ਮਿਲਦੀ ਨਹੀਂ ਕਿਸੇ ਵੇਲੇ।
ਹਾਂਜੀ ਹਾਂਜੀ।
ਤੇ ਜਿਹੜਾ ਭੈਣ ਭਰਾ ਵੇਖ ਕੇ ਲੈ ਗਿਆ ਨਜ਼ਾਰੇ ਲਊਗਾ। ਆਂਦੇ ਮੀਣੀ ਮੈਂ ਦਰਿਆਓਂ ਪਾਰ ਵੀ ਹੋਵੇ ਤੇ ਅੱਖਾਂ ਮੀਟ ਕੇ ਲੈ ਲਓ, ਤੇ ਦੋਵੇਂ ਮੀਣੇ ਹਿਲਦੇ ਆ।
ਅੱਖਾਂ ਮੀਟ ਕੇ ਲੈਣੀ ਜੀ।
ਝੋਟੀ ਦਾ ਡੇਢ ਲੱਖ ਰੁਪਈਏ ਦੀ ਵਿਕਦੀ ਵੀ ਆ, ਪਰ ਅੱਜ ਵੀਡੀਓ ਤੇ ਇੱਕ ਬਤਾਲੀ ਦੀ ਦੇਣੀ ਆ।
ਹਾਂਜੀ। ਇੱਕ ਲੱਖ ਬਤਾਲੀ ਹਜ਼ਾਰ ਦੀ।
ਹਾਂ, ਜੋ ਬਾਕੀ ਜੱਗੀ ਆ
ਹਾਂ, ਚਾਲੀ।
ਦੋ ਬਾਰ ਸਾਹਿਬ ਹੋਰ ਕਰ ਦਾਂਗੇ, ਇੱਕ ਚਾਲੀ ਦੀ
ਇੱਕ ਚਾਲੀ ਦੀ ਵੇਖਣ ਤੋਂ
ਠੀਕ ਹੈ।
ਦੇਣੀ ਆ ਕੁਆਲਿਟੀ
ਬਗੈਰ ਹੀ ਲੈ ਜੇ ਕੋਈ।
ਵੇਖਣ ਤੋਂ ਬਗੈਰ ਹੀ ਲੈ ਜੇ,
ਦੀ।
ਹਾਂ,
ਝੋਟੀ ਜ਼ਿਆਦਾ ਚੰਗੀ ਹੈ।
ਹਾਂਜੀ,
ਤੇ ਆ ਜੇ ਦੂਜਾ ਸੂਆ, ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਵਾ ਤੇ ਤੇਰਾਂ ਲੀਟਰ ਹਾਜ਼ਰ ਦੁੱਧ ਆ ਇਸ ਵੇਲੇ।
ਹਾਂ। ਹਾਂਜੀ। ਤੇਰਾਂ ਲੀਟਰ।
ਛੇਵਾਂ ਦਿਨ ਸੂਈ ਨੂੰ ਤੇਰਾਂ ਲੀਟਰ। ਇਹ ਦੁੱਧ ਆਈ ਆ ਸੋਲਾਂ ਸਤਾਰਾਂ ਲੀਟਰ ਦੀ ਗਰੰਟੀ ਤੇ, ਪਰ ਪੰਦਰਾਂ ਦੀ ਤੇ ਮੇਰੀ ਗਰੰਟੀ ਤੇ ਕੋਈ ਲੈ ਜੇ।
ਠੀਕ ਹੈ, ਠੀਕ। ਆਈ ਦੇਖੋ,
ਕੁਆਲਿਟੀ ਜੱਟ
ਤੇਰਾਂ ਲੀਟਰ ਹੁਣ ਹਾਜ਼ਰ ਹੈਗਾ ਵਾ, ਦੋ ਤੇ ਦੋ ਤਿੰਨ ਕਿਲੋ ਤੇ ਹੋਰ ਵਧਾ ਜੂ।
ਹੁਣ ਇਸ ਵੇਲੇ ਹਾਜ਼ਰ ਵਾ, ਗਾਂਹ ਪਛਾਂ ਚੱਡਾ ਲੱਗਾ, ਇਹ ਗਾਂਹ ਪਛਾਂ ਚੱਡਾ ਲੱਗਾ ਵਾ।
ਆਈ।
ਹੈਂ, ਬਹੁਤ ਟੌਪ ਦੀ ਝੋਟੀ ਆ। ਉਹ ਬੱਚਾ ਇਹਦਾ ਆਹ ਵੇਖ ਲਓ, ਆ ਬੱਚਾ ਵੀ ਨਾਲੋਂ ਨਾਲ ਹੀ ਖਾ ਲਈ
ਆ ਬੱਚਾ ਤਾਜ਼ਾ
ਹਾਂਜੀ, ਜਾਨ।
ਨਾਲ ਨਾਲ। ਅੱਜ ਛੇਵਾਂ ਦਿਨ, ਇਹ ਨਹੀਂ ਕਿ ਕਹਿ ਕੇ ਛੇਵਾਂ ਦਿਨ ਤੇ ਪੰਦਰਾਂ ਵੀਹਾਂ ਦਿਨਾਂ ਦੀ ਮੈਂ ਸੂਈ ਆਉਂਦੀ ਆ, ਜੇ ਛੇਵਾਂ ਦਿਨ ਜੇ ਸੂਈ ਨੂੰ।
ਆ ਤਾਜ਼ੀ ਸੂਈ ਹੈ।
ਤੇ ਚੋਣ ਗੂਠੇ ਗੂਠੇ ਜਿਹੜੀ ਮੋਟੀ ਧਾਰ ਵਾ,
ਇੱਧਰ ਥੱਲੇ
ਇਹ ਵੀ ਐ, ਸਰੀਰ ਪੱਖੋਂ ਵੀ ਚੰਗੀ ਕੱਟੀ,
ਸਿੰਗਲ ਹੱਡੀ ਦੀ।
ਸਿੰਗਲ ਹੱਡੀ ਵੇਖੋ।
ਸਿੰਗਲ ਹੱਡੀ ਦੀ ਆ,
ਬਾਕੀ ਸਭ ਤੋਂ ਵੱਡੀ ਗੱਲ ਆਹ ਚੀਜ਼ ਮੇਨ ਸਿੰਗਲ ਹੱਡੀ ਦੀ ਆ,
ਆ ਲੈ ਆਓ ਜੱਗੀ, ਘੁਮਾ ਲਿਆ।
ਸਿੰਗਲ ਹੱਡੀ, ਬਹੁਤ ਚੰਗੀ ਕੱਟੀ।
ਇਲਾਕੇ ਚੰਗੇ ਦੀ ਆ, ਇਲਾਕੇ ਚੰਗੇ ਦੀ ਆ। ਗੱਲ ਤੇ ਇਹ ਆ, ਇਹ ਮਈਆਂ ਇਦਾਂ ਦੀਆਂ ਵਾ ਵੀ ਜੇ ਚਾਰ ਦਿਨ ਰੁਕ ਵੀ ਜਾਣਗੀਆਂ ਤੇ ਮੀਣੀ ਥੱਲੇ ਦੇ ਥੱਲੇ ਪੰਦਰਾਂ ਪੰਦਰਾਂ ਲੀਟਰ ਚੋ ਕੇ ਵੀ ਦੁੱਧ ਦੇ ਸਕਦੇ ਆਪਾਂ। ਤੇ ਜੇ ਕੋਈ ਸਾਈ ਪਾ ਦੇ ਤੇ ਤਾਂ ਵੀ ਡੱਕ ਕੇ ਚੋ ਕੇ ਵੀ ਦੇ ਦਾਂਗੇ।
ਠੀਕ ਹੈ, ਠੀਕ।
ਇਹ ਅੱਜ ਦਾ ਮੁੱਲ ਉਹਦਾ ਮਤਲਬ ਕਿ ਇੱਕ ਚਾਲੀ ਆ ਤੇ ਇਹਦਾ ਵੀ ਇੱਕ ਬਤਾਲੀ ਆ।
ਇੱਕ ਬਤਾਲੀ।
ਬਾਕੀ ਜੋ ਜੱਗੀ ਆਖ ਦੂਗਾ।
ਦੋ ਕਰ ਦਾਂਗੇ, ਇਹ ਵੀ ਇੱਕ
ਇਹ ਵੀ ਇੱਕ ਚਾਲੀ
ਇਹ
ਚਾਲੀ ਦੀ
ਦੀ
ਵੀ ਇੱਕ ਚਾਲੀ ਦੀ,
ਚੰਗੀ
ਬਰਾਬਰ ਬਰਾਬਰ ਹੀ।
ਬਰਾਬਰ ਹੀ ਜਾਣ ਦਿਓ।
ਹਾਂ, ਬਰਾਬਰ ਹੀ। ਆਹ ਝੋਟੀ ਬਹੁਤ ਟੌਪ ਦੀ ਆ, ਪਹਿਲਾ ਸੂਆ ਤੇ ਕੱਟੀ ਮਗਰ।
ਹਾਂ ਵੇਖ, ਹਾਂਜੀ।
ਅੱਜ ਸੂਈ ਨੂੰ ਇਹਨੂੰ ਵੀ ਛੇਵਾਂ ਦੇਣੀ ਆ, ਐ ਨਹੀਂ ਕੱਢ ਜੱਗੀ, ਇਹਨੂੰ ਵੀ ਸੂਈ ਨੂੰ ਛੇਵਾਂ ਦੇਣੀ ਆ, ਪਰ ਇਹਦੇ ਕੋਲ ਦੁੱਧ ਹੋਊਗਾ ਦਸ ਲੀਟਰ।
ਆ ਵੇਖ, ਲਾ ਦੋ, ਕੋਈ ਨਹੀਂ, ਲੈ
ਆਹ ਕੱਟੀ ਆ, ਕੋਈ ਗੱਲ ਨਹੀਂ, ਕੋਈ ਨਹੀਂ,
ਥੱਲੇ ਮੈਂ ਪੈ
ਸਿਲਕੀ ਆ।
ਆ।
ਇਹ ਵੀ ਸਰੀਰ ਪੱਖੋਂ ਚੰਗੀ ਹੈ,
ਬਹੁਤ ਚੰਗੀ ਹੈ।
ਇੱਧਰ ਦੇਖੋ, ਗਾੜੀ ਸ਼ਹਿਰੀ ਬਣੀ ਆ।
ਇਹ ਵੀ ਐ ਵੇਖੋ ਕੁਆਲਿਟੀ, ਕੁਆਲਿਟੀ ਕੁਆਲਿਟੀ ਜਿਹਾ ਕੱਟੀਆਂ ਵੇਖੋ, ਸਿੰਘ ਕੁਆਲਿਟੀ।
ਆ ਗਾਂ ਪਛਾਂ ਬਣੀ ਐ। ਐਨੂੰ ਜਾਣ ਦੇ ਜੱਗੀ,
ਥੋੜਾ ਜਿਹਾ
ਆ ਬੱਚਾ ਜੀ, ਕੱਟੀ ਮਗਰ ਜੇ ਇਹਦੇ,
ਕੱਟੀ ਆ, ਇਹਦੇ ਮਗਰ ਕੱਟੀ ਆ,
ਐਨੂੰ ਜੱਗੀ ਜੀ ਜਾਣ ਦੋ,
ਇਹਦੇ ਮਗਰ ਕੱਟੀ,
ਵੇਖੋ ਪੱਬ ਦੀ ਕੱਟੀ। ਦਸ ਲੀਟਰ ਹੋਇਆ ਇਹਦੇ ਕੋਲ ਦੁੱਧ।
ਬਹੁਤ ਸੋਹਣੀ ਆ ਕੱਟੀ।
ਇਹਦਾ ਇਹਨੂੰ ਕਰ ਚੋਣ ਚਵਾ ਦੀ ਬਹੁਤ ਚੰਗੀ ਆ, ਚਾਰ ਦੰਦ ਵਾ।
ਐਨੂੰ ਕਰ ਦਿਓ।
ਚੱਲ ਨਹੀਂ ਕਰਮਾ, ਚੱਲ ਚੱਲ। ਸਿੰਗ ਕੁਆਲਿਟੀ ਸਰੀਰ ਪੱਖੋਂ ਬਹੁਤ ਚੰਗੀ ਆ, ਸਰੀਰ ਸਰਾਰ ਤੇ ਵਿਖਾਲਤਾ ਤੁਸੀਂ, ਇਹ ਸਰੀਰ ਸਰਾਰ ਤੇ ਵਿਖਾਲਤਾ ਵੇਖੋ ਲੇਵਾ।
ਆ
ਹਾਲੇ ਨਿਖੜੂਗੀ ਕੱਟੀ ਹੋਰ, ਕਿਉਂਕਿ ਸੂਈ ਤਾਜੀ ਆ। ਇਹਦੇ ਮਗਰ ਕੱਟੀ ਆ। ਕਈ ਬੰਦੇ ਭੈਣ ਭਰਾ ਕੱਟੀਆਂ ਦਾ ਬੜਾ ਮਤਲਬ ਕੀ ਕਰਦੇ ਆ।
ਠੀਕ ਹੈ, ਜਾਣ।
ਆਰ ਸਾਹਿਬ ਕਰ ਦਈਏ ਇਹਦਾ ਜਾਇਜ਼ ਜਿਹਾ ਹੀ ਮੁੱਲ, ਇੱਕ ਤੀਹ, ਇੱਕ ਸਤਾਈ ਦੀ ਦੇ ਦਾਂ, ਜੋ ਜੱਗੀ ਆਖੇ।
ਹਾਂਜੀ। ਇੱਕ ਲੱਖ ਸਤਾਈ ਦੀ।
ਬਾਕੀ
ਤਿੰਨ ਕਰ ਦਾਂਗੇ,
ਇੱਕ ਚੌਵੀ ਦੀ।
ਇੱਕ ਚੌਵੀ ਦੀ।
ਹਾਂ,
ਠੀਕ
ਇੱਕ ਚੌਵੀ ਦੀ।
ਇੱਕ ਚੌਵੀ ਦੀ। ਇਹ ਨਾ ਬਾਰ ਸਾਹਿਬ ਮੇਰੀ ਗੱਲ ਸੁਣ ਜੱਗੀ, ਇੱਧਰ ਆ ਇਹਨੂੰ।
ਖੋਲ ਇਧਰ ਆ।
ਇੱਧਰ ਆਓ ਮਾੜਾ।
ਇਹਦਾ ਬੱਚਾ ਮਰ ਗਿਆ ਵਾ, ਝੋਟੀ ਮਹਿੰਗੀ ਬੜੀ ਲਈ ਆ।
ਹਾਂਜੀ,
ਬੂਸ਼ੀ ਰੱਖ ਲਓ ਤਾਂ ਵੀ ਪਰਵਾਹ ਕੋਈ ਨਹੀਂ, ਐਦਾਂ ਬਹਿ ਜਾਓ ਤਾਂ ਵੀ ਪਰਵਾਹ ਕੋਈ ਨਹੀਂ, ਪਹਾੜਾ ਪਾ ਲਓ ਤਾਂ ਵੀ ਪਰਵਾਹ ਕੋਈ ਨਹੀਂ।
ਐਦਾਂ ਬਹਿ ਜਾਓ, ਚੁਟਕੀਆਂ ਨਾ
ਠੀਕ ਹੈ,
ਅਗਲੇ ਦੇ ਘਰ ਚਵਾ ਕੇ ਫਿਰ ਪੈਸੇ ਲਵਾਂਗੇ।
ਪਸਮੂਗੀ,
ਠੀਕ ਹੈ।
ਹਾਂ, ਚਾਰ ਦੰਦ ਵਾ, ਖੋਲ ਜੇ
ਚਾਰ ਦੰਦ, ਪਹਿਲਾ ਸੂਆ
ਚੁਟਕੀਆਂ ਨਾ ਪਸਮੂ।
ਪਹਿਲਾ ਸੂਆ।
ਤੇ ਥਣ ਕੁਆਲਿਟੀ ਵੇਖੋ।
ਦੋ ਮਿੰਟ ਦਾ ਦੂਰ ਦੀ ਗੱਲ ਹੈ, ਸਕਿੰਟਾਂ 'ਚ ਪਸਮੂਗੀ।
ਅਗਲੇ ਦੇ ਘਰ ਚਵਾ ਕੇ ਫਿਰ ਪੈਸੇ ਲਵਾਂਗੇ।
ਠੀਕ
ਇਹ ਨੌ ਲੀਟਰ ਦੁੱਧ ਆ ਸਚਾਈ ਵਾਲਾ, ਇਹ ਨੌ ਲੀਟਰ ਦੁੱਧ ਵਾ।
ਐ ਉਸੇ ਵੇਲੇ ਪਸਮੂ।
ਕੱਟੀ ਬਹੁਤ ਚੰਗੀ, ਇਹ ਕੱਟੀ ਬੜੀ ਚੰਗੀ।
ਆ ਵੇਖੋ।
ਬੱਚਾ ਚਲੋ ਮੈਂ ਤਾਂ ਆਉਂਦਿਆਂ ਗੱਡੀ ਦੇ ਵਿੱਚ ਗੱਲ ਇਸ ਤਰ੍ਹਾਂ ਵਾ ਵੀ ਪੈਰ ਪੂਰ ਰੱਖਤਾ, ਬੱਚਾ ਖੁੱਲ ਗਿਆ, ਬੱਚਾ ਮਰ ਗਿਆ।
ਹਾਂਜੀ, ਵੱਡੀ ਆ ਝੋਟੀ ਆ।
ਵੱਡੀ ਹੈ ਝੋਟੀ ਇਹ ਵੀ, ਛੋਟੀ ਦਾ ਨਹੀਂ, ਬਹੁਤ ਵੱਡੀ ਝੋਟੀ।
ਜਾਨ ਅੰਦਰ ਜਾਨ।
ਤੇ ਮੁੱਲ ਇਹਦਾ ਹੁਣ ਬਿਲਕੁਲ ਜਾਇਜ਼ ਜਿਹਾ ਤੋਕੜਾਂ ਵਾਲਾ ਹੀ ਕਰ ਦੇਣਾ, ਤੋਕੜਾਂ ਵਾਲਾ ਹੀ ਮੁੱਲ ਕਰ ਦੇਣਾ ਵਾ।
ਠੀਕ
ਮੁੱਲ ਤੇ ਝੋਟੀ ਇੱਕ ਪੱਚੀ ਤੀਹ ਦੀ ਆ, ਵੀ ਮੁੱਲ ਤੇ ਇੱਕ ਤੀਹ ਪੱਚੀ ਦੀ ਆ, ਪਰ ਮੁੱਲ ਤੀਹ ਪੱਚੀ ਨਹੀਂ, ਪੂਰੇ ਲੱਖ ਦੀ ਦੇ ਦਾਂਗੇ।
ਆ ਵੇਖੋ। ਹਾਂਜੀ, ਵੱਡੀ ਆ ਉਹਦਾ ਝੋਟੀ ਨਹੀਂ ਹੈਗੀ। ਲੱਖ ਦੀ ਕਰਦੀ ਹੈ ਮਾਨਤਾ।
ਹਾਂ, ਅੱਜ ਦਾ ਕੋਈ ਨਹੀਂ, ਜੱਗੀ ਨੂੰ ਜੋ ਕਰਦਾ ਕਰ।
ਦੋ ਕਰ ਦਾਂਗੇ,
ਪੰਜ ਹੀ ਫਿਰ ਕਰ ਦਾਂਗੇ, ਪਚਾਨਵੇਂ ਦੀ ਦੇ ਦਾਂਗੇ।
ਪਚਾਨਵੇਂ ਦੀ ਜਾਂਦੀ।
ਪਚਾਨਵੇਂ ਦੀ ਦੇਣੀ ਹੈ ਝੋਟੀ।
ਪਰ ਇਹ ਤੋਂ ਨਾ ਕੋਈ ਮੇਰਾ ਵੀਰ ਘਟਾਵੇ, ਕਿਉਂਕਿ ਆਪਾਂ ਨੂੰ ਟੋਟਾ ਪੈਣ ਡਿਆ।
ਠੀਕ ਹੈ,
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ, ਠੀਕ
ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ੍ਰੀ ਅਕਾਲ।
ਠੀਕ ਸਰ।